ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਤੇ। ਅੱਜ ਆਪਾਂ ਗੱਲ ਕਰਦੇ ਜੋ ਸਤਾਰਾਂ ਦਸੰਬਰ ਦੋ ਹਜ਼ਾਰ ਚੌਵੀ ਦੇ ਕਬੱਡੀ ਕੱਪਾਂ ਦੇ ਫਾਈਨਲ ਰਿਜ਼ਲਟ ਬਾਰੇ। ਜੋ ਪਹਿਲਾ ਕਬੱਡੀ ਕੱਪ ਕਰਵਾਇਆ ਗਿਆ ਪਿੰਡ ਘਨੌਰ, ਜ਼ਿਲ੍ਹਾ ਪਟਿਆਲਾ। ਇੱਥੇ ਕਬੱਡੀ ਓਪਨ ਪਿੰਡ ਪੱਧਰ ਤਿੰਨ ਪਲੇਅਰ ਬਾਹਰੋਂ ਦੇ ਮੈਚ ਕਰਵਾਏ ਗਏ। ਫਸਟ ਟੀਮ ਰਹੀ ਘਰਾਚੋਂ, ਜਿਸ ਨੇ ਤੇਰਾਂ ਅੰਕ ਪ੍ਰਾਪਤ ਕੀਤੇ, ਇਕਾਹਠ ਹਜ਼ਾਰ ਰੁਪਏ ਦੀ ਜੇਤੂ ਬਣੀ। ਸੈਕਿੰਡ ਟੀਮ ਰਹੀ ਪੀਡਲ ਹਰਿਆਣਾ, ਜਿਸ ਨੇ ਸਾਢੇ ਨੌ ਅੰਕ ਪ੍ਰਾਪਤ ਕੀਤੇ, ਇਕਵੰਜਾ ਹਜ਼ਾਰ ਰੁਪਏ ਦੀ ਜੇਤੂ ਬਣੀ। ਜੇ ਆਪਾਂ ਬੈਸਟ ਰੇਡਰ ਤੇ ਜਾਫੀ ਬਾਰੇ ਗੱਲ ਕਰੀਏ, ਬੈਸਟ ਰੇਡਰ ਰਿਹਾ ਸ਼ੈਂਟੀ ਘਰਾਚੋਂ, ਬੈਸਟ ਜਾਫੀ ਰਿਹਾ ਜੀਤ ਕੋਟਲੀ। ਬੈਸਟਾਂ ਨੂੰ ਮਿੱਤਰੋ ਪੰਦਰਾਂ ਪੰਦਰਾਂ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਗਿਆ। ਜੇ ਆਪਾਂ ਦੂਜੇ ਕਬੱਡੀ ਕੱਪ ਬਾਰੇ ਗੱਲ ਕਰੀਏ, ਦੂਜਾ ਕਬੱਡੀ ਕੱਪ ਕਰਵਾਇਆ ਗਿਆ ਪਿੰਡ ਉੱਭਿਆਂ, ਜ਼ਿਲ੍ਹਾ ਸੰਗਰੂਰ ਵਿੱਚ। ਇਸ ਦੇ ਫਾਈਨਲ ਰਿਜ਼ਲਟ ਬਾਰੇ ਗੱਲ ਕਰੀਏ, ਇੱਥੇ ਫਸਟ ਟੀਮ ਰਹੀ ਦਿੜਬਾ ਮੰਡੀ, ਜਿਸ ਨੇ ਇਕਹੱਤਰ ਹਜ਼ਾਰ ਰੁਪਏ ਦਾ ਇਨਾਮ ਹਾਸਿਲ ਕੀਤਾ, ਸਾਢੇ ਤੇਰਾਂ ਅੰਕ ਪ੍ਰਾਪਤ ਕੀਤੇ। ਸੈਕਿੰਡ ਟੀਮ ਰਹੀ ਉੱਭਿਆਂ, ਜਿਸ ਨੇ ਅੱਠ ਅੰਕ ਪ੍ਰਾਪਤ ਕੀਤੇ, ਇਕਵੰਜਾ ਹਜ਼ਾਰ ਰੁਪਏ ਦੀ ਜੇਤੂ ਬਣੀ। ਬੈਸਟ ਰੇਡਰ ਤੇ ਜਾਫੀ ਬਾਰੇ ਗੱਲ ਕਰੀਏ, ਬੈਸਟ ਰੇਡਰ ਰਿਹਾ ਬੂਰੀਆ ਸੇਸਰ ਹਰਿਆਣੇ ਵਾਲਾ, ਰਵੀ ਕੈਲਰਮ ਹਰਿਆਣਾ, ਦੋਨੋਂ ਜੁਆਇੰਟ ਬੈਸਟ ਰੇਡਰ ਬਣੇ। ਬੈਸਟ ਜਾਫੀ ਰਿਹਾ ਬੂਟਾ ਅਣਦਾਣਾ। ਬੈਸਟਾਂ ਨੂੰ ਮਿੱਤਰੋ ਇੱਕੀ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਗਿਆ। ਬਹੁਤ ਚੋਟੀ ਦੇ ਇੱਥੇ ਸੁਪਰਸਟਾਰ ਖੇਡੇ, ਛੋਟੇ ਨਾਥ ਵਰਗਿਆਂ ਨੇ ਕਹਿੰਦੇ ਇੱਥੇ ਚੋਟੀ ਦਾ ਪ੍ਰਦਰਸ਼ਨ ਕੀਤਾ। ਹਾਂਜੀ, ਜੋ ਤੀਜਾ ਕਬੱਡੀ ਕੱਪ ਕਰਵਾਇਆ ਗਿਆ ਪਿੰਡ ਤੇਜਾ, ਜ਼ਿਲ੍ਹਾ ਗੁਰਦਾਸਪੁਰ ਵਿੱਚ। ਇੱਥੇ ਕਬੱਡੀ ਆਲ ਓਪਨ ਦੀਆਂ ਚਾਰ ਚੋਟੀ ਦੀਆਂ ਕਲੱਬਾਂ ਦੇ ਮੈਚ ਕਰਵਾਏ ਗਏ। ਇਸ ਦੇ ਫਾਈਨਲ ਰਿਜ਼ਲਟ ਬਾਰੇ ਗੱਲ ਕਰੀਏ, ਫਸਟ ਟੀਮ ਰਹੀ ਬਾਬਾ ਬੁੱਢਾ ਸਾਹਿਬ ਜੀ ਕਬੱਡੀ ਕਲੱਬ ਰਾਮਦਾਸ ਯੂ ਐਸ ਏ, ਜਿਸ ਨੇ ਸਾਢੇ ਚੌਂਤੀ ਅੰਕ ਪ੍ਰਾਪਤ ਕੀਤੇ, ਡੇਢ ਲੱਖ ਰੁਪਏ ਦੀ ਜੇਤੂ ਬਣੀ। ਸੈਕਿੰਡ ਟੀਮ ਰਹੀ ਬਾਬਾ ਨਾਮਦੇਵ ਜੀ ਕਬੱਡੀ ਕਲੱਬ ਘੁਮਾਣ, ਜਿਸ ਨੇ ਅਠਾਈ ਅੰਕ ਪ੍ਰਾਪਤ ਕੀਤੇ, ਇੱਕ ਲੱਖ ਰੁਪਏ ਦੀ ਜੇਤੂ ਬਣੀ। ਜੇ ਆਪਾਂ ਬੈਸਟ ਰੇਡਰ ਤੇ ਜਾਫੀ ਬਾਰੇ ਗੱਲ ਕਰੀਏ ਮਿੱਤਰੋ, ਬੈਸਟ ਰੇਡਰ ਰਿਹਾ ਸੁਖਮਨ ਬਿਆਸ, ਜਿਸ ਨੇ ਅਠਾਰਾਂ ਕਬੱਡੀਆਂ ਪਾ ਕੇ ਸੋਲਾਂ ਨੰਬਰ ਹਾਸਲ ਕੀਤੇ। ਇਹ ਚੋਬਰ ਕਹਿੰਦੇ ਜ਼ਿੰਦਗੀ ਦਾ ਪਹਿਲਾ ਮੋਟਰਸਾਈਕਲ ਜਿੱਤਿਆ ਅੱਜ। ਬੈਸਟ ਜਾਫੀ ਦੀ ਗੱਲ ਕਰੀਏ, ਬੈਸਟ ਜਾਫੀ ਰਿਹਾ ਲੋਧੀ ਜਗਦੇਵ ਕਲਾਂ, ਜਿਸ ਨੇ ਨੌ ਟੱਚ ਲੈ ਕੇ ਚਾਰ ਜੱਫੇ ਲਾਏ। ਬੈਸਟਾਂ ਨੂੰ ਮਿੱਤਰੋ ਮੋਟਰਸਾਈਕਲਾਂ ਨਾਲ ਸਨਮਾਨਿਤ ਕੀਤਾ ਗਿਆ। ਬਹੁਤ ਚੋਟੀ ਦੇ ਮੈਚ ਕਰਵਾਏ ਗਏ, ਸੁਪਰਸਟਾਰ ਖੇਡੇ ਇੱਥੇ ਜੋਤੇ ਮਹਿਮਦਵਾਲ ਵਰਗੇ, ਗਿੰਨੀ ਮਹਿਮਦਵਾਲ ਵਰਗੇ, ਹਰਪਾਲ ਕਾਹਲਵਾਂ ਵਰਗੇ। ਹਾਂਜੀ, ਕਿੱਦਾਂ ਦੀ ਲੱਗੀ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਘੰਟੀ ਵਾਲੇ ਬਟਨ ਨੂੰ ਜਰੂਰ ਦਬਾ ਲਓ, ਜੋ ਕਿ ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਧੰਨਵਾਦ। ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਧੰਨਵਾਦ ਜੀ।